SADDA TV USA ਤੇ ਸਾਡਾ ਰੇਡੀਓ USA ਸੁਣ ਤੇ ਵੇਖ ਰਹੇ ਸਾਰੇ ਹੀ ਸਤਿਕਾਰਯੋਗ ਦਰਸ਼ਕ ਤੇ ਸਰੋਤੇ, ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਅਸੀਂ ਡਾਕਟਰ ਸੁਰਜੀਤ ਪਾਤਰ ਜੀ ਦੀ ਇੱਕ ਬੜੀ ਮਹਾਨ ਰਚਨਾ, ਜਿਹੜੀ ਪੰਜਾਬੀ ਮਾਤ ਭਾਸ਼ਾ ਦੇ ਵਾਸਤੇ ਉਹਨਾਂ ਦੇ ਧੁਰ ਅੰਦਰੋਂ ਨਿਕਲੀ ਤੇ ਮੇਰੇ ਉਹ ਧੁਰ ਅੰਦਰ ਤੱਕ ਅਸਰ ਕਰ ਗਈ, ਤੁਹਾਡੇ ਨਾਲ ਮੈਂ ਸਾਂਝੀ ਕਰਨ ਦੀ ਖੁਸ਼ੀ ਲੈ ਰਿਹਾ। ਉਹ ਲਿਖਦੇ ਆ, ਡਾਕਟਰ ਸੁਰਜੀਤ ਪਾਤਰ ਜੀ ਕਹਿੰਦੇ ਕਿ ਮਰ ਰਹੀ ਹੈ ਮੇਰੀ ਭਾਸ਼ਾ, ਮਰ ਰਹੀ ਮੇਰੀ ਭਾਸ਼ਾ, ਸ਼ਬਦ ਸ਼ਬਦ ਵਾਕ ਵਾਕ। ਇਹ ਉਹਨਾਂ ਨੂੰ ਕਿਉਂ ਲਿਖਣਾ ਪਿਆ? ਕਿਉਂਕਿ ਬਹੁਤ ਸਾਰੇ ਸ਼ਬਦ ਤੇ ਬਹੁਤ ਸਾਰੇ ਵਾਕ ਜਿਹੜੇ ਆ, ਉਹ ਅਸੀਂ ਆਪਣੇ ਬੋਲਚਾਲ ਦੇ ਵਿੱਚੋਂ, ਆਮ ਬੋਲਚਾਲ ਦੇ ਵਿੱਚੋਂ ਖਤਮ ਕਰ ਦਿੱਤੇ ਆ। ਅੰਮ੍ਰਿਤ ਵੇਲਾ, ਨੂਰ ਪਹਿਰ ਦਾ ਤੜਕਾ, ਧੰਮੀ ਵੇਲਾ, ਪੋਹ ਫਟਾਲਾ, ਸ਼ਾਹ ਵੇਲਾ, ਸੂਰਜ ਸਵਾ ਨੇਜੇ, ਟਿਕੀ ਦੁਪਹਿਰ, ਲੋਢਾ ਵੇਲਾ, ਡੀਗਰ ਵੇਲਾ, ਇਹ ਸਾਰੇ ਉਹ ਲਫ਼ਜ਼ ਸੀਗੇ, ਉਹ ਸ਼ਬਦ ਸੀਗੇ ਜਿਹੜੇ ਅਸੀਂ ਆਪਣੀ ਬੋਲਚਾਲ ਦੇ ਵਿੱਚੋਂ ਪਿੱਛੇ ਕਰ ਦਿੱਤੇ ਆ। ਲੋਢਾ ਵੇਲਾ, ਦੀਗਰ ਵੇਲਾ, ਲੋਏ ਲੋਏ, ਸੂਰਜ ਖੜ੍ਹੇ ਖੜ੍ਹੇ, ਤਰਕਾਲਾਂ, ਡੂੰਘੀਆਂ ਸ਼ਾਮਾਂ, ਦੀਵਾ ਵੱਟੀ, ਖੋਪੀਆ, ਕੌੜਾ ਸੋਤਾ, ਇਹ ਕਿਤੇ ਯਾਦ ਹੈ ਹੁਣ ਸਾਨੂੰ ਜਿਹੜੇ ਇਹ ਲਫ਼ਜ਼ ਉਹਨਾਂ ਨੇ ਲਿਖੇ ਆ? ਢਲਦੀਆਂ ਖਿੱਤੀਆਂ, ਤਾਰੇ ਦਾ ਚੜ੍ਹਾਅ, ਚਿੜੀ ਚੂਕਦੀ ਦੇ ਨਾਲ, ਸਾਂਝਰਾ, ਸੁਵਖਤਾ, ਸਰਘੀ ਵੇਲਾ, ਘੜੀਆਂ, ਪਹਿਰ, ਬਿੰਦ, ਪਲ, ਛਿਣ, ਨਿਮਖ ਵਿਚਾਰੇ, ਮਾਰੇ ਗਏ ਇਕੱਲੇ ਟਾਈਮ ਹੱਥੋਂ ਇਹ ਸ਼ਬਦ ਸਾਰੇ। ਸ਼ਾਇਦ ਇਸ ਲਈ ਕਿਉਂਕਿ ਟਾਈਮ ਕੋਲ ਟਾਈਮ ਪੀਸ ਸੀ, ਤਾਂ ਕਰਕੇ ਸ਼ਬਦ ਮਾਰੇ ਗਏ। ਹਰ ਹਟਕੀ ਮਾਲਾ, ਚੰਨੇ ਦਾ ਓਹਲਾ, ਗਾਟੀ ਦੇ ਹੂਟੇ, ਕਾਂਜਣ, ਨਿਸਾਰ, ਔਲੂ, ਚਕਲੀਆਂ, ਬੂੜ੍ਹੇ, ਭਰ ਭਰ ਡੁੱਲ੍ਹਦੀਆਂ ਟਿੰਡਾਂ, ਇਹਨਾਂ ਸਭਨਾਂ ਨੇ ਤਾਂ ਰੁੜ੍ਹ ਹੀ ਜਾਣਾ ਸੀ ਟਿਊਬਵੈੱਲ ਦੀ ਧਾਰ ਵਿੱਚ, ਮੈਨੂੰ ਕੋਈ ਹੈਰਾਨੀ ਨਹੀਂ ਹੋਈ। ਕਿੰਨਾ ਵਧੀਆ ਉਹਨਾਂ ਨੇ ਲਿਖਿਆ। ਹੈਰਾਨੀ ਤਾਂ ਇਹ ਹੈ, ਹੈਰਾਨੀ ਤਾਂ ਇਹ ਆ ਕਿ ਅੰਮੀ ਤੇ ਅੱਬਾ ਵੀ ਨਹੀਂ ਰਹੇ, ਬੀਜੀ ਤੇ ਪਾਪਾ ਵੀ ਤੁਰ ਗਏ। ਦਦੇਸਾਂ, ਫਫੇਸਾਂ, ਮੰਮੇਸਾਂ ਦੀ ਗੱਲ ਹੀ ਛੱਡੋ, ਕਿੰਨੇ ਰਿਸ਼ਤੇ ਸਿਰਫ ਆਂਟੀ ਤੇ ਅੰਕਲ ਨੇ ਕਰ ਦਿੱਤੇ ਹਾਲੋਂ ਬੇਹਾਲ। ਤੇ ਕੱਲ੍ਹ ਕਹਿ ਰਿਹਾ ਸੀ ਪੰਜਾਬ ਦੇ ਵਿਹੜੇ ਇੱਕ ਨਿੱਕਾ ਜਿਹਾ ਬਾਲ, ਪਾਪਾ ਆਪਣੇ ਟਰੀ ਦੇ ਸਾਰੇ ਲੀਵਜ਼ ਕਰ ਰਹੇ ਨੇ ਫਾਲ। ਤੇ ਅੱਗਿਓਂ ਪਾਪਾ ਵੀ ਕਹਿੰਦਾ, ਹਾਂ ਬੇਟਾ, ਆਪਣੇ ਟਰੀ ਦੇ ਸਾਰੇ ਲੀਵਜ਼ ਕਰ ਰਹੇ ਨੇ ਫਾਲ। ਮਰ ਰਹੀ ਹੈ ਆਪਣੀ ਭਾਸ਼ਾ, ਪੱਤਾ ਪੱਤਾ, ਸ਼ਬਦ ਸ਼ਬਦ, ਹੁਣ ਤਾਂ ਰੱਬ ਹੀ ਰਾਖਾ ਮੇਰੀ ਭਾਸ਼ਾ ਦਾ। ਇਹ ਡਾਕਟਰ ਸੁਰਜੀਤ ਪਾਤਰ ਜੀ ਦੀਆਂ ਕੁਝ ਲਾਈਨਾਂ ਜਿਹੜੀਆਂ ਉਹਨਾਂ ਦੇ ਅੰਦਰੋਂ ਨਿਕਲੀਆਂ ਤੇ ਮੇਰੇ ਧੁਰ ਅੰਦਰ ਤੱਕ ਉਹਨਾਂ ਨੇ ਅਸਰ ਕੀਤਾ। ਤੁਹਾਨੂੰ ਇਹ ਕਿੱਦਾਂ ਦੀਆਂ ਲੱਗੀਆਂ, ਜ਼ਰੂਰ ਆਪਣਾ ਫੀਡਬੈਕ ਦੇਣਾ। ਧੰਨਵਾਦ ਜੀ।